ਵਾਲੀ ਹੈ।
ਤਿੰਨ ਪੀੜ੍ਹੀਆਂ ਤੱਕ ਇਹ ਅਸੀਂ, ਮੈਂ ਪੁੱਤਰਾਂ, ਮੇਰੀ ਸੱਠ ਸਾਲ ਤੋਂ ਉੱਪਰ ਉਮਰ ਹੋ ਗਈ, ਮੇਰੇ ਬੱਚੇ ਚਾਲੀ ਸਾਲ ਤੱਕ ਦੇ ਹੋ ਰਹੇ ਨੇ, ਵੀ ਅੱਗੇ ਚੌਥੀ ਪੀੜ੍ਹੀ ਸਾਡੀ ਉਸ ਨੂੰ ਇਹਦੇ ਵਿੱਚ ਸ਼ਾਮਲ ਕੀਤਾ ਜਾਵੇ ਆਜ਼ਾਦੀ ਘੁਲਾਟੀਆਂ ਦੇ ਸਨਮਾਨ ਦੇ ਵਿੱਚ।
ਦੋ ਚਾਰ ਵਾਰੀ ਮੀਟਿੰਗਾਂ ਵੀ ਕੀਤੀਆਂ ਸੈਕਟਰੀ ਲੈਵਲ ਤੱਕ, ਮੰਤਰੀ ਲੈਵਲ ਤੱਕ, ਪਰ ਸਾਡਾ ਜਿਹੜੀਆਂ ਮੁਸ਼ਕਲਾਂ ਨੇ ਉਹ ਸਾਨੂੰ ਸੁਣੀਆਂ ਨਹੀਂ ਗਈਆਂ।
ਜੇ ਤੀਜੀ ਪੀੜ੍ਹੀ ਦੇ ਖਤਮ ਹੋ ਗਈ, ਅੱਗੇ ਤਾਂ ਜਿਹੜਾ ਹੁਣ ਪੱਚੀ ਪੰਦਰਾਂ ਛੱਬੀ ਜਨਵਰੀ ਪੰਦਰਾਂ ਅਗਸਤ ਤੇ ਸਨਮਾਨ ਦਿੰਦੇ ਆ, ਉਹ ਸਨਮਾਨ ਲੈਣ ਲਈ ਵੀ ਕੋਈ ਰਹਿਣਾ ਨਹੀਂ।
ਵੀ ਮੁਸ਼ਕਲਾਂ ਵੀ ਕੀ ਨੇ, ਸਾਡੇ ਮਾਪਿਆਂ ਨੇ ਕੁਰਬਾਨੀਆਂ ਕੀਤੀਆਂ, ਘਰ-ਬਾਰ ਉਜਾੜ ਲਏ, ਘਰ ਵੀ ਉਜੜੇ, ਜ਼ਮੀਨਾਂ ਵੀ ਕੁਰਕ ਹੋਈਆਂ, ਪਰ ਨੁਕਸਾਨ ਸਾਡਾ ਦੂਜੀ ਪੀੜ੍ਹੀ ਦਾ ਹੋਇਆ।
ਤਿੰਨ ਸਾਲਾਂ 'ਚ ਕੋਈ ਮੀਟਿੰਗ ਨਹੀਂ ਹੋਈ। ਇੱਕ ਵਾਰੀ ਸੀਐਮ ਸਾਹਿਬ ਨੇ ਸਮਾਂ ਦਿੱਤਾ ਸੀ, ਉਹ ਦਿੱਲੀ ਰੁਝੇਵਿਆਂ ਕਾਰਨ ਨਹੀਂ ਪਹੁੰਚ ਸਕੇ, ਉਸ ਤੋਂ ਬਾਅਦ ਸਮਾਂ ਨਹੀਂ ਦਿੱਤਾ ਗਿਆ। ਅਸੀਂ ਪੁਰਜ਼ੋਰ ਬੇਨਤੀ ਕਰਦੇ ਹਾਂ ਵੀ ਹੁਣ ਦਿੱਲੀ ਦੀ ਚੋਣ ਤੋਂ ਬਾਅਦ ਸਮਾਂ ਦੇ ਕੇ ਸਾਡੇ ਨਾਲ ਗੱਲਬਾਤ ਕੀਤੀ ਜਾਵੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਨੇਤਾ ਜੀ ਸੁਭਾਸ਼ ਚੰਦਰ ਬੋਸ ਦਾ ਇੱਕ ਸੌ ਚੌਵੀਵਾਂ ਜਨਮ ਦਿਹਾੜਾ ਰਾਜ ਪੱਧਰ ਤੇ Faridkot ਵਿੱਚ ਮਨਾਇਆ ਗਿਆ ਤੇ ਫਰੀਡਮ ਫਾਈਟਰ ਉੱਤਰਾਅਧਿਕਾਰੀ ਐਸੋਸੀਏਸ਼ਨ ਸੀ, ਉਸ ਦੇ ਸਾਰੇ ਨੁਮਾਇੰਦੇ ਇਕੱਠੇ ਹੋਏ। ਪੰਜਾਬ ਦੇ ਵੀ ਕਈ ਨੁਮਾਇੰਦੇ ਜਿਹੜੇ ਸਰਕਾਰ ਦੇ ਕਾਰਜਕਾਲ ਵਿੱਚ ਬੈਠੇ ਆ, ਉਹ ਵੀ ਆਏ ਤੇ ਉੱਤਰਾਅਧਿਕਾਰੀਆਂ ਨੇ ਉਹਨਾਂ ਦੇ ਸਾਹਮਣੇ ਆਪਣੀਆਂ ਸਮੱਸਿਆਵਾਂ ਦੱਸੀਆਂ ਕਿ ਕਿਸ ਤਰ੍ਹਾਂ ਕਈ ਜਿਹੜੇ ਫਰੀਡਮ ਫਾਈਟਰ ਆ, ਸੁਤੰਤਰਤਾ ਸੰਗਰਾਮੀ ਆ, ਉਹਨਾਂ ਦੇ ਘਰਾਂ ਦਾ ਕੀ ਹਾਲ ਆ, ਉਹਨਾਂ ਦੇ ਪਰਿਵਾਰਾਂ ਦਾ ਕੀ ਹਾਲ ਆ। ਤੇ ਇਸ ਸਮਾਗਮ ਤੋਂ ਬਾਅਦ ਗੱਲਬਾਤ ਕਰਦੇ ਆ, ਐਸੋਸੀਏਸ਼ਨ ਦੇ ਪੰਜਾਬ ਪ੍ਰਧਾਨ ਨੇ ਦੱਸਿਆ ਕਿ ਜੋ ਹਾਲਾਤ ਚੱਲ ਰਹੇ ਆ, ਆਉਣ ਵਾਲੇ ਦਿਨਾਂ ਦੇ ਵਿੱਚ ਛੱਬੀ ਜਨਵਰੀ ਜਾਂ ਪੰਦਰਾਂ ਅਗਸਤ ਤੇ ਜਿਹੜੇ ਸੁਤੰਤਰਤਾ ਸੰਗਰਾਮੀਆਂ ਨੂੰ, ਫਰੀਡਮ ਫਾਈਟਰਾਂ ਨੂੰ, ਆਜ਼ਾਦੀ ਘੁਲਾਟੀਆਂ ਨੂੰ ਸਨਮਾਨ ਕੀਤਾ ਜਾਂਦਾ, ਉਹ ਸਨਮਾਨ ਲੈਣ ਵਾਲਾ ਵੀ ਕੋਈ ਵਿਅਕਤੀ ਨਹੀਂ ਬਚੇਗਾ ਜੋ ਹਾਲਾਤ ਚੱਲ ਰਹੇ ਆ। ਉਹਨਾਂ ਕਿਹਾ ਕਿ ਤਿੰਨ ਸਾਲ ਸਰਕਾਰ ਆਈ ਨੂੰ ਹੋ ਗਏ ਤੇ ਤਿੰਨ ਸਾਲਾਂ ਦੇ ਵਿੱਚ ਪੰਜ ਮਿੰਟ ਵੀ ਫਰੀਡਮ ਫਾਈਟਰਾਂ ਦੇ ਪਰਿਵਾਰਾਂ ਲਈ ਸਰਕਾਰ ਨੇ ਨਹੀਂ ਦਿੱਤੇ ਤੇ ਉਹਨਾਂ ਦੀਆਂ ਸਮੱਸਿਆਵਾਂ ਜਿਉਂ ਦੀਆਂ ਤਿਉਂ ਲਮਕ ਰਹੀਆਂ।
ਬਾਬਾ ਫਰੀਦ ਦੀ ਧਰਤੀ ਤੇ Faridkot ਵਿਖੇ ਨੇਤਾ ਜੀ ਸੁਭਾਸ਼ ਚੰਦਰ ਬੋਸ ਦਾ ਇੱਕ ਸੌ ਅਠਾਈਵਾਂ ਜਨਮ ਦਿਹਾੜਾ ਮਨਾ ਰਹੇ ਹਾਂ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਸਾਡੇ ਬਜ਼ੁਰਗਾਂ ਨੂੰ ਮਿਲਣ ਵਾਲੀਆਂ ਸਹੂਲਤਾਂ ਉਹਨਾਂ ਦੇ ਵਾਰਸਾਂ ਤੱਕ ਲਾਗੂ ਕੀਤੀਆਂ ਜਾਣ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਸਿਰਫ ਸੈਂਤੀ ਫਰੀਡਮ ਫਾਈਟਰ ਜਿੰਦਾ ਹਨ, ਬਾਕੀ ਸਾਰੇ ਉਸ ਅਕਾਲ ਪੁਰਖ ਲਈ ਪੂਰੇ ਹੋ ਚੁੱਕੇ ਹਨ ਤੇ ਜਿਹੜੀਆਂ ਸਹੂਲਤਾਂ ਉਹਨਾਂ ਨੂੰ ਮਿਲਦੀਆਂ ਸੀ ਉਹ ਸਾਡੇ ਲਈ ਬਣਦੇ ਨੇ। ਅਸੀਂ ਰੁਲ ਖੁਲ ਕੇ ਪਲਿਆ ਤੇ ਉਹਨਾਂ ਨੇ ਕੁਰਬਾਨੀ ਕੀਤੀ, ਆਪਣੀਆਂ ਜ਼ਮੀਨਾਂ ਕੁਰਕ ਕਰਾਈਆਂ, ਆਪਣੀਆਂ ਜ਼ਿੰਦਗੀ ਨਾਲ ਖੇਡ ਕੇ ਕੁਰਬਾਨੀਆਂ ਦੇ ਕੇ ਇਸ ਦੇਸ਼ ਨੂੰ ਆਜ਼ਾਦ ਕਰਾਇਆ। ਅਸੀਂ ਬੇਨਤੀ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੀ ਉਹ ਆਪਣਾ ਸਮਾਂ ਕੱਢ ਕੇ ਇਸ ਫਰੀਡਮ ਫਾਈਟਰਾਂ ਦੇ ਵਾਰਸਾਂ ਨਾਲ ਮੀਟਿੰਗ ਕਰਕੇ ਉਹਨਾਂ ਦੀਆਂ ਸਮੱਸਿਆਵਾਂ ਨੂੰ ਸੁਣਿਆ ਜਾਵੇ।
ਤਿੰਨ ਸਾਲਾਂ 'ਚ ਕੋਈ ਮੀਟਿੰਗ ਹੋਈ ਆਪਣੇ ਨਾਲ?
ਤਿੰਨ ਸਾਲਾਂ 'ਚ ਕੋਈ ਮੀਟਿੰਗ ਨਹੀਂ ਹੋਈ। ਇੱਕ ਵਾਰੀ ਸੀਐਮ ਸਾਹਿਬ ਨੇ ਸਮਾਂ ਦਿੱਤਾ ਸੀ, ਉਹ ਦਿੱਲੀ ਰੁਝੇਵਿਆਂ ਕਾਰਨ ਨਹੀਂ ਪਹੁੰਚ ਸਕੇ। ਉਸ ਤੋਂ ਬਾਅਦ ਸਮਾਂ ਨਹੀਂ ਦਿੱਤਾ ਗਿਆ। ਅਸੀਂ ਪੁਰਜ਼ੋਰ ਬੇਨਤੀ ਕਰਦੇ ਹਾਂ ਵੀ ਹੁਣ ਦਿੱਲੀ ਦੀ ਚੋਣ ਤੋਂ ਬਾਅਦ ਸਮਾਂ ਦੇ ਕੇ ਸਾਡੇ ਨਾਲ ਗੱਲਬਾਤ ਕੀਤੀ ਜਾਵੇ। ਜੋ ਸਾਡੇ ਬਜ਼ੁਰਗਾਂ ਦੀਆਂ ਕੀਤੀਆਂ ਕੁਰਬਾਨੀਆਂ ਦਾ ਅਸੀਂ ਮੁੱਲ ਨਹੀਂ ਮੰਗਦੇ, ਅਸੀਂ ਸਨਮਾਨ ਦੇ ਤੌਰ ਤੇ ਜਿਹੜਾ ਸਾਨੂੰ ਆ ਰਹੀਆਂ ਸਮੱਸਿਆਵਾਂ, ਜਿਵੇਂ ਸਾਡੇ ਬਜ਼ੁਰਗਾਂ ਦੇ ਬਣਾਏ ਹੋਏ ਮਕਾਨ ਉਹ ਢਹਿ ਚੁੱਕੇ ਨੇ, ਵਿੱਚ ਛੱਤਾਂ ਨਹੀਂ ਹਨ, ਤੇ ਜਾਂ ਬਾਕੀ ਜਿਹੜੇ ਬੱਚੇ ਜਿੰਨੀ ਕੁ ਯੋਗਤਾ ਨਾਲ ਉਹ ਕਰਦੇ ਨੇ ਉਹਨਾਂ ਨੂੰ ਉੱਥੇ ਰੱਖਿਆ।
ਸਨਮਾਨ
ਬਾਕੀ ਅਸੀਂ ਪੁਰਜ਼ੋਰ ਅਪੀਲ ਕਰਦੇ ਹਾਂ ਵੀ ਤਿੰਨ ਪੀੜ੍ਹੀਆਂ ਤੱਕ ਇਹ ਅਸੀਂ, ਮੈਂ ਪੁੱਤਰਾਂ, ਮੇਰੀ ਸੱਠ ਸਾਲ ਤੋਂ ਉੱਪਰ ਉਮਰ ਹੋ ਗਈ, ਮੇਰੇ ਬੱਚੇ ਚਾਲੀ ਸਾਲ ਤੱਕ ਦੇ ਹੋ ਰਹੇ ਨੇ, ਵੀ ਅੱਗੇ ਚੌਥੀ ਪੀੜ੍ਹੀ ਸਾਡੀ ਉਸ ਨੂੰ ਇਹਦੇ ਵਿੱਚ ਸ਼ਾਮਲ ਕੀਤਾ ਜਾਵੇ। ਆਜ਼ਾਦੀ ਘੁਲਾਟੀਆਂ ਦੇ ਸਨਮਾਨ ਦੇ ਵਿੱਚ ਉਹਨੂੰ ਚੌਥੀ ਪੀੜ੍ਹੀ ਨੂੰ ਲਾਗੂ ਕਰਾਂਗੇ ਤਾਂ ਹੀ ਇਸ ਦੇਸ਼ ਦੇ ਵਿੱਚ ਪਤਾ ਲੱਗੂਗਾ, ਸਾਡੇ ਸੂਬੇ ਦੇ ਵਿੱਚ ਵੀ ਕਿੰਨਾ ਦੇ ਲੋਕਾਂ ਨੇ ਜਿੰਨਾ ਕੁਰਬਾਨੀਆਂ ਕੀਤੀਆਂ, ਕੌਣ ਉਹਨਾਂ ਦੇ ਵਾਰਸ ਨੇ। ਜੇ ਤੀਜੀ ਪੀੜ੍ਹੀ ਦੇ ਖਤਮ ਹੋ ਗਈ, ਅੱਗੇ ਤਾਂ ਜਿਹੜਾ ਹੁਣ ਪੱਚੀ ਪੰਦਰਾਂ ਛੱਬੀ ਜਨਵਰੀ ਪੰਦਰਾਂ ਅਗਸਤ ਤੇ ਸਨਮਾਨ ਦਿੰਦੇ ਆ, ਉਹ ਸਨਮਾਨ ਲੈਣ ਲਈ ਵੀ ਕੋਈ ਰਹਿਣਾ ਨਹੀਂ। ਤੇ ਸਾਨੂੰ ਇਹਦਾ ਇਤਿਹਾਸ ਨੂੰ ਜਿਉਂਦਾ ਰੱਖਣ ਲਈ ਇਹਨੂੰ ਅੱਗੇ ਚੌਥੀ ਪੀੜ੍ਹੀ ਦੇਣੀ ਚਾਹੀਦੀ ਹੈ। ਅਸੀਂ ਬੇਨਤੀ ਕਰਦੇ ਹਾਂ ਸਮਾਂ ਦੇ ਕੇ ਸਾਡੀਆਂ ਕੁਛ ਥੋੜ੍ਹੀਆਂ ਜਿਹੀਆਂ ਤੁੱਛ ਜਿਹੀਆਂ ਉਹ ਨੇ ਜਿਹੜੀਆਂ ਨੂੰ ਆਮ ਹੀ ਪੂਰਾ ਕੀਤਾ ਜਾ ਸਕਦਾ, ਜਿਹੜੇ ਆਮ ਲੋਕਾਂ ਲਈ ਵੀ ਹੈ, ਅਸੀਂ ਉਹੀ ਗੱਲਾਂ ਕਹਿੰਦੇ ਹਾਂ।
ਇੱਕ ਮਹਾਨ ਯੋਧਾ ਸੀ ਜਿਨ੍ਹਾਂ ਨੇ ਆਪਣਾ ਸਭ ਕੁਝ ਲੁਟਾ ਕੇ ਕੌਮ ਨੂੰ ਆਜ਼ਾਦੀ ਲੈ ਕੇ ਦਿੱਤੀ। ਉਹਨਾਂ ਦੇ ਯੋਧਿਆਂ ਦੇ ਵਾਰਸ ਅੱਜ ਇੱਥੇ ਇਕੱਠੇ ਹੋਏ ਨੇ ਉਹਨਾਂ ਦਾ ਜਨਮ ਦਿਨ ਮਨਾਉਣ ਲਈ। ਅਸੀਂ ਸਰਕਾਰ ਨੂੰ ਬੇਨਤੀ ਕੀਤੀ ਹੈ, ਦੋ ਚਾਰ ਵਾਰੀ ਮੀਟਿੰਗਾਂ ਵੀ ਕੀਤੀਆਂ ਸੈਕਟਰੀ ਲੈਵਲ ਤੱਕ, ਮੰਤਰੀ ਲੈਵਲ ਤੱਕ, ਪਰ ਸਾਡਾ ਜਿਹੜੀਆਂ ਮੁਸ਼ਕਲਾਂ ਨੇ ਉਹ ਸਾਨੂੰ ਸੁਣੀਆਂ ਨਹੀਂ ਗਈਆਂ। ਵੱਡੀ ਗੱਲ ਇਹ ਹੈ ਵੀ ਮੁਸ਼ਕਲਾਂ ਵੀ ਕੀ ਨੇ, ਸਾਡੇ ਮਾਪਿਆਂ ਨੇ ਕੁਰਬਾਨੀਆਂ ਕੀਤੀਆਂ, ਘਰ-ਬਾਰ ਉਜਾੜ ਲਏ, ਘਰ ਵੀ ਉਜੜੇ, ਜ਼ਮੀਨਾਂ ਵੀ ਕੁਰਕ ਹੋਈਆਂ, ਪਰ ਨੁਕਸਾਨ ਸਾਡਾ ਦੂਜੀ ਪੀੜ੍ਹੀ ਦਾ ਹੋਇਆ, ਜਿਹੜਾ ਨਾ ਪੈਣ ਵਾਲਾ ਘਾਟਾ ਉਹ ਸਾਨੂੰ ਹੋਇਆ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਸਾਨੂੰ ਥੋੜਾ ਬਹੁਤਾ ਸਾਡੀਆਂ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਸੁਣਿਆ ਜਾਵੇ ਤੇ ਉਹਨਾਂ ਦੇ ਪਰਿਵਾਰ ਦੇ ਵਾਰਸਾਂ ਨੂੰ ਜਿਹੇ ਜੀ ਯੋਗਤਾ ਉਹੋ ਜਿਹੀ ਕੋਈ ਨੌਕਰੀ ਦਿੱਤੀ ਜਾਵੇ, ਜਾਂ ਉਹਨਾਂ ਦਾ ਕੋਈ ਹੋਰ ਪ੍ਰਬੰਧ ਕੀਤਾ ਜਾਵੇ, ਜਾਂ ਉਹਨਾਂ ਨੂੰ ਕੋਈ ਛੋਟੀ ਮੋਟੀ ਮਾਲੀ ਸਹਾਇਤਾ ਪੈਨਸ਼ਨ ਦੇ ਰੂਪ, ਸਨਮਾਨ ਦੇ ਰੂਪ ਚ ਦਿੱਤੀ ਜਾਵੇ, ਇੰਨਾ ਕੁਛ ਕਹਿ, ਅਤੇ ਚੌਥੀ ਪੀੜ੍ਹੀ ਨੂੰ ਸ਼ਾਮਲ ਕਰਕੇ ਇਸ ਲੜੀ ਨੂੰ ਅੱਗੇ ਤੋਰਿਆ ਜਾਵੇ ਤਾਂ ਜੋ ਕਿ ਆਉਣ ਵਾਲੇ ਬੱਚਿਆਂ ਨੂੰ ਪਤਾ ਲੱਗ ਸਕੇ ਵੀ ਸਾਡੇ ਇਹਨਾਂ ਪਰਿਵਾਰਾਂ ਨੇ ਕੁਰਬਾਨੀਆਂ ਕੀਤੀਆਂ ਦੇਸ਼ ਨੂੰ ਆਜ਼ਾਦ ਕਰਾਉਣ ਲਈ।